ਹਮੇਸ਼ਾ ਹੀ ਲੁਧਿਆਣਾ ਵਾਸੀਆਂ ਦੇ ਅ, ਸੁੱਖ ਸੁਵਿਧਾ ਵਾਸਤੇ, ਉਹਨਾਂ ਦੇ ਚੰਗੇ ਵਾਸਤੇ, ਫਾਇਦੇ ਵਾਸਤੇ ਅਸੀਂ ਕੰਮ ਕਰਦੇ ਆਏ ਹਾਂ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਵਚਨਬੱਧ ਹੈ ਉਹਨਾਂ ਦੇ ਲਈ ਚੰਗਾ ਕਾਰਜ ਕਰਨ ਲਈ। ਔਰ ਅਕਸਰ ਅਸੀਂ ਦੇਖਦੇ ਹਾਂ ਵੀ ਕਿਤੇ ਨਾ ਕਿਤੇ ਕੋਈ ਹਾਦਸੇ ਹੋ ਜਾਂਦੇ ਨੇ। ਸੋ ਬੜਾ ਚੰਗਾ ਲੱਗ ਰਿਹਾ ਹੈ ਦੱਸਦੇ ਹੋਏ ਕਿ ਅੱਜ ਤਿੰਨ ਨਵੀਆਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ, ਦੋ ਵੱਡੀਆਂ, ਇੱਕ ਛੋਟੀ, ਜਿਵੇਂ ਜਿਵੇਂ ਭੀੜੀਆਂ ਗਲੀਆਂ ਦੇ ਵਿੱਚ ਫਾਇਰ ਬ੍ਰਿਗੇਡ ਵੱਡੀ ਨਹੀਂ ਜਾਂਦੀ, ਉਹ ਅੱਜ ਇੱਥੋਂ ਹਰੀ ਝੰਡੀ ਦੇ ਕੇ ਰਵਾਨਾ ਕੀਤੀ ਗਈਆਂ। ਉਸ ਦੇ ਨਾਲ ਹਾਈਡ੍ਰੋਲਿਕ ਲਾਈਟ ਸਿਸਟਮ ਵੀ ਹੈਗਾ ਆ ਔਰ ਨਾਲ ਪੰਜ ਕਟਰ ਨੇ ਔਰ ਪਲੱਸ ਜਿਹੜੇ ਵੀ ਅ, ਜਿਹੜੇ ਸਾਡੇ ਫਾਇਰਮੈਨ ਨੇ, ਉਹਨਾਂ ਵਾਸਤੇ ਸੇਫਟੀ ਕਿਟਸ ਨੇ। ਸੋ ਇਹ ਸਾਰਾ ਕੁਝ ਅੱਜ ਮੁਹੱਈਆ ਕਰਾਇਆ ਜਾ ਰਿਹਾ ਹੈ ਆਉਣ ਵਾਲੇ ਦੀਵਾਲੀ ਦੇ ਸੀਜ਼ਨ ਨੂੰ ਦੇਖਦੇ ਹੋਏ। ਤਾਜਪੁਰ ਰੋਡ ਦੇ ਉੱਪਰ ਲਾਸਟ ਈਅਰ ਇੱਕ ਸਬ ਸਟੇਸ਼ਨ ਬਣਿਆ ਸੀਗਾ। ਸੋ ਆਸ ਕਰਦੇ ਹਾਂ ਵੀ ਤਕਰੀਬਨ ਲੁਧਿਆਣਾ ਸ਼ਹਿਰ ਪੂਰਾ ਕਵਰ ਅਪ ਕਰਾਂਗੇ।
ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਅਲੀਸ਼ਾ। ਇਸ ਵੇਲੇ ਖੜੇ ਆ ਸੈਂਟਰਲ ਫਾਇਰ ਸਟੇਸ਼ਨ ਦੇ ਅੰਦਰ, ਜਿੱਥੇ ਕਿ ਅੱਜ ਤਿੰਨ ਨਵੀਆਂ ਗੱਡੀਆਂ ਨੂੰ, ਤਿੰਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਜੋ ਹੈ ਹਰੀ ਝੰਡੀ ਦਿਖਾਈ ਜਾਵੇਗੀ। ਅ, ਖੁਦ ਜੋ ਹੈ ਪ੍ਰਿੰਸੀਪਲ ਅ, ਇੰਦਰਜੀਤ ਕੌਰ, ਜੋ ਕਿ ਮੇਅਰ ਹੈ, ਉਹ ਜੋ ਹੈ ਹਰੀ ਝੰਡੀ ਦਿਖਾਣਗੇ ਇਹਨਾਂ ਤਿੰਨ ਫਾਇਰ ਬ੍ਰਿਗੇਡਾਂ ਨੂੰ, ਅ, ਕਿਉਂਕਿ ਆਮ ਤੌਰ ਤੇ ਵੇਖਿਆ ਜਾਂਦਾ ਹੈ ਕਿ ਜਦ ਅ, ਅ, ਭਿਆਨਕ ਅੱਗ ਲੱਗਦੀ ਹੈ, ਕਈ ਵਾਰ ਜੋ ਹੈ ਇਹਨਾਂ ਦੀ ਅ, ਗੱਡੀਆਂ ਦੀ ਕਮੀ ਵੇਖਣ ਨੂੰ ਮਿਲਦੀ ਹੈ, ਪਰ ਹੁਣ ਜੋ ਹੈ ਤਿੰਨ ਗੱਡੀਆਂ ਹੋਰ ਐਡ ਔਨ ਕਰ ਦਿੱਤੀਆਂ ਗਈਆਂ ਨੇ ਤੇ ਜੋ ਅ, ਰੱਬ ਨਾ ਕਰੇ ਕੱਲ੍ਹ ਨੂੰ ਕੋਈ ਅਣਹੋਣੀ ਵਾਪਰਦੀ ਹੈ, ਕੋਈ ਭਾਣਾ ਵਾਪਰਦਾ ਹੈ, ਅ, ਤੇ ਜੋ ਹੈ ਉਹਨੂੰ ਮੌਕੇ ਤੇ ਹੀ ਸਾਂਭਿਆ ਜਾਵੇਗਾ ਬਿਨਾਂ ਕਿਸੇ ਅ, ਜੋ ਹੈ ਸ਼ਾਰਟੇਜ ਦੇ। ਸਾਰਾ ਕੁਝ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਅ, ਕਿ ਕਿਸ ਤਰੀਕੇ ਨਾਲ ਜੋ ਹੈ ਅ, ਤਿੰਨ ਗੱਡੀਆਂ ਦਾ ਜੋ ਅੱਜ ਉਹ ਇਹਨਾਂ ਨੂੰ ਹਰੀ ਝੰਡੀ ਦਿਖਾਈ ਜਾਵੇਗੀ। ਇਹਨਾਂ ਦੇ ਉੱਤੇ ਅ, ਜੋ ਹੈ ਅੱਜ ਡੈਕੋਰੇਸ਼ਨ ਜੋ ਹੈ ਕੀਤੀ ਹੋਈ ਹੈ, ਕਿਉਂਕਿ ਅੱਜ ਇਹਨਾਂ ਨੂੰ ਹਰੀ ਝੰਡੀ ਪ੍ਰਿੰਸੀਪਲ ਮੇਅਰ ਜੋ ਹੈ ਇੰਦਰਜੀਤ ਕੌਰ ਜੀ ਵੱਲੋਂ ਅ, ਦਿਖਾਈ ਜਾ ਰਹੀ ਹੈ। ਮੈਮ, ਅੱਜ ਇੱਥੇ ਪਹੁੰਚੇ ਹੋ ਹਰੀ ਝੰਡੀ ਦੇਣ ਲਈ ਫਾਇਰ ਬ੍ਰਿਗੇਡਸ ਨੂੰ, ਕਿੱਦਾਂ ਦਾ ਲੱਗਦਾ?
ਅ, ਦੇਖੋ, ਅ, ਹਮੇਸ਼ਾ ਹੀ ਲੁਧਿਆਣਾ ਵਾਸੀਆਂ ਦੇ ਅ, ਸੁੱਖ ਸੁਵਿਧਾ ਵਾਸਤੇ, ਉਹਨਾਂ ਦੇ ਚੰਗੇ ਵਾਸਤੇ, ਫਾਇਦੇ ਵਾਸਤੇ ਅਸੀਂ ਕੰਮ ਕਰਦੇ ਆਏ ਹਾਂ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਵਚਨਬੱਧ ਹੈ ਉਹਨਾਂ ਦੇ ਲਈ ਚੰਗਾ ਕਾਰਜ ਕਰਨ ਲਈ। ਸੋ ਜਿਵੇਂ ਕਿ ਸਾਨੂੰ ਪਤਾ ਵੀ ਦੀਵਾਲੀ ਦਾ ਅ, ਤਿਉਹਾਰ ਆਉਣ ਵਾਲਾ ਹੈ ਔਰ ਅਕਸਰ ਅਸੀਂ ਦੇਖਦੇ ਹਾਂ ਵੀ ਕਿਤੇ ਨਾ ਕਿਤੇ ਕੋਈ ਹਾਦਸੇ ਹੋ ਜਾਂਦੇ ਨੇ। ਸੋ ਬੜਾ ਚੰਗਾ ਲੱਗ ਰਿਹਾ ਹੈ ਦੱਸਦੇ ਹੋਏ ਕਿ ਅੱਜ ਤਿੰਨ ਨਵੀਆਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ, ਦੋ ਵੱਡੀਆਂ, ਇੱਕ ਛੋਟੀ, ਜਿਵੇਂ ਜਿਵੇਂ ਭੀੜੀਆਂ ਗਲੀਆਂ ਦੇ ਵਿੱਚ ਫਾਇਰ ਬ੍ਰਿਗੇਡ ਵੱਡੀ ਨਹੀਂ ਜਾਂਦੀ, ਉਹ ਅੱਜ ਇੱਥੋਂ ਹਰੀ ਝੰਡੀ ਦੇ ਕੇ ਰਵਾਨਾ ਕੀਤੀ ਗਈਆਂ। ਉਸ ਦੇ ਨਾਲ ਹਾਈਡ੍ਰੋਲਿਕ ਲਾਈਟ ਸਿਸਟਮ ਵੀ ਹੈਗਾ ਆ ਔਰ ਨਾਲ ਪੰਜ ਕਟਰ ਨੇ ਔਰ ਪਲੱਸ ਜਿਹੜੇ ਵੀ ਅ, ਜਿਹੜੇ ਸਾਡੇ ਫਾਇਰਮੈਨ ਨੇ, ਉਹਨਾਂ ਵਾਸਤੇ ਸੇਫਟੀ ਕਿਟਸ ਨੇ। ਸੋ ਇਹ ਸਾਰਾ ਕੁਝ ਅੱਜ ਮੁਹੱਈਆ ਕਰਾਇਆ ਜਾ ਰਿਹਾ ਹੈ ਆਉਣ ਵਾਲੇ ਦੀਵਾਲੀ ਦੇ ਸੀਜ਼ਨ ਨੂੰ ਦੇਖਦੇ ਹੋਏ। ਔਰ ਇਸ ਤੋਂ ਇਲਾਵਾ ਰਾਹੋਂ ਰੋਡ ਦੇ ਉੱਪਰ ਇੱਕ ਸਬ ਸਟੇਸ਼ਨ ਬਣਿਆ ਔਰ ਤਾਜਪੁਰ ਰੋਡ ਦੇ ਉੱਪਰ ਲਾਸਟ ਈਅਰ ਇੱਕ ਸਬ ਸਟੇਸ਼ਨ ਬਣਿਆ ਸੀਗਾ। ਸੋ ਆਸ ਕਰਦੇ ਹਾਂ ਵੀ ਤਕਰੀਬਨ ਲੁਧਿਆਣਾ ਸ਼ਹਿਰ ਪੂਰਾ ਕਵਰ ਅਪ ਕਰਾਂਗੇ ਔਰ ਅਗਰ ਕਿਤੇ ਵੀ ਕੋਈ ਦਿੱਕਤ ਹੁੰਦੀ ਹੈ ਤਾਂ ਉੱਥੇ ਜਿੰਨਾ ਬੈਸਟ ਹੋ ਸਕਦਾ ਔਰ ਜਿੰਨਾ ਜਲਦੀ ਹੋ ਸਕਦਾ, ਉਨੀ ਜ਼ਿਆਦਾ ਜਲਦੀ ਸਰਵਿਸ ਦੇ ਕੇ ਲੁਧਿਆਣਾ ਵਾਸੀਆਂ ਦੇ ਅ, ਖਿਦਮਤ ਦੇ ਵਿੱਚ ਹਾਜ਼ਰ ਹਾਂ। ਔਰ ਮੈਂ ਸਾਰੇ ਹੀ ਜਿੰਨੇ ਵੀ ਸਾਡੇ ਜਸਵਿੰਦਰ ਸਿੰਘ ਭੰਗੂ ਜੀ ਨੇ, ਫਾਇਰ ਬ੍ਰਿਗੇਡ ਦੇ ਜਿੰਨੇ ਵੀ ਕਲੀਗਸ ਨੇ ਮੇਰੇ ਨਾਲ, ਸੀਨੀਅਰ ਡਿਪਟੀ ਮੇਅਰ ਰਕੇਸ਼ ਪ੍ਰਾਸ਼ਰ ਜੀ ਵੀ ਨੇ। ਅਸੀਂ ਹਮੇਸ਼ਾ ਇੱਕ ਕੋਸ਼ਿਸ਼ 'ਚ ਲੱਗੇ ਹੋਏ ਹਾਂ ਵੀ ਕਿਤੇ ਵੀ ਲੁਧਿਆਣਾ ਵਾਸੀਆਂ ਦਾ ਕੋਈ ਨੁਕਸਾਨ ਨਾ ਹੋਵੇ ਔਰ ਉੱਥੇ ਉਹਨਾਂ ਨੂੰ ਜਿੱਥੇ ਵੀ ਜ਼ਰੂਰਤ ਪਵੇ, ਅਸੀਂ ਜਲਦ ਤੋਂ ਜਲਦ ਪਹੁੰਚ ਕੇ ਉੱਥੇ ਉਹ ਮੁਹੱਈਆ ਕਰਾ ਸਕੀਏ। ਬਾਕੀ ਲੁਧਿਆਣਾ ਵਾਸੀ ਹਮੇਸ਼ਾ ਸਾਥ ਦਿੰਦੇ ਰਹੇ ਨੇ ਔਰ ਮੈਂ ਆਸ ਕਰਦੀ ਅੱਗੋਂ ਵੀ ਦਿੰਦੇ ਰਹਿਣਗੇ।
ਮੈਮ, ਜਿਵੇਂ ਪਹਿਲੇ ਸ਼ਾਰਟੇਜ ਵੀ ਕਈ ਵਾਰ ਹੋ- ਦੇਖ- ਦੇਖਣ ਕਈ ਵਾਰ ਕਿਤੇ ਜ਼ਿਆਦਾ ਵੱਡਾ ਹਾਦਸਾ ਹੋ ਜਾਂਦਾ ਹੈ ਤੇ ਫਾਇਰ ਬ੍ਰਿਗੇਡ ਦੀ ਸ਼ਾਰਟੇਜ ਵੀ ਜੋ ਹੋ ਜਾਂਦੀ ਸੀ, ਪਰ ਹੁਣ ਤਿੰਨ ਗੱਡੀਆਂ ਹੋਰ ਸ਼ਾਮਿਲ ਹੋਈਆਂ ਨੇ ਤੇ ਹੁਣ ਇੱਦਾਂ ਦਾ ਕੁਝ ਵੀ ਦਿੱਕਤ ਪਰੇਸ਼ਾਨੀ ਫੇਸ ਨਹੀਂ ਕਰਨੀ।
ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਖੁਦਾ ਨਾ ਖਾਸਤਾ ਇਸ ਤਰ੍ਹਾਂ ਦੀ ਪਰੇਸ਼ਾਨੀ ਕਿਸੇ ਨੂੰ ਵੀ ਨਾ ਆਵੇ, ਪਰ ਜੇ ਆ ਵੀ ਜਾਂਦੀ ਹੈ ਤਾਂ ਜਿੰਨੀ ਮਸ਼ੀਨਰੀ ਪਹਿਲਾਂ ਅਵੇਲੇਬਲ ਆ, ਤਿੰਨ ਗੱਡੀਆਂ ਹੋਰ ਨਾਲ ਆਉਣ ਦੇ ਨਾਲ ਔਰ ਪਲੱਸ ਸਬ ਸਟੇਸ਼ਨਸ ਬਣਨ ਦੇ ਨਾਲ ਮੈਨੂੰ ਆਸ ਹੈ ਕਿ ਵੀ ਅਜਿਹੀ ਕਿਸੇ ਵੀ ਦਿੱਕਤ ਨੂੰ ਅਸੀਂ ਜਲਦੀ ਤਰੀਕੇ ਨਾਲ ਹੱਲ ਕਰ ਸਕਾਂਗੇ।
ਮੈਮ, ਜਿਵੇਂ ਕਿ ਦੀਵਾਲੀ ਦਾ ਸੀਜ਼ਨ ਆਉਣ ਵਾਲਾ ਹੈ ਅ, ਤੇ ਜੋ ਹੋਰ ਵੀ ਕਾਫੀ ਪੁਖਤਾ ਪ੍ਰਬੰਧ ਜੋ ਵੀ ਅ, ਤੁਹਾਡੇ ਵੱਲੋਂ ਕੀਤੇ ਜਾ ਰਹੇ, ਉਹਦਾ ਉਹਦਾ ਜ਼ਿਕਰ ਦੱਸ।
ਜੀ ਦੇਖੋ, ਇੱਕ ਫੈਸਟਿਵ ਸੀਜ਼ਨ ਹੋਣ ਦੇ ਨਾਤੇ ਆਪਾਂ ਨੂੰ ਪਤਾ ਹੈ ਵੀ ਥੋੜ੍ਹਾ ਟਰੈਫਿਕ ਦਾ ਥੋੜ੍ਹਾ ਦਿੱਕਤ ਰਹਿੰਦੀ ਹੈ, ਸੋ ਉਹਦੇ ਲਈ ਟਰੈਫਿਕ ਡਿਪਾਰਟਮੈਂਟ ਸਾਰਾ ਨਾਲ ਲੱਗ ਕੇ ਉਸ ਚੀਜ਼ ਨੂੰ ਰਿਜ਼ੋਲਵ ਕਰਾ ਰਿਹਾ। ਟਰੈਫਿਕ ਪੁਲਿਸ ਹਰ ਜਗ੍ਹਾ ਤੈਨਾਤ ਹੈ। ਇਸ ਤੋਂ ਇਲਾਵਾ ਜਿੱਥੇ ਵੀ ਪ੍ਰੀਕਾਸ਼ਨਸ ਯੂਜ਼ ਕਰਨੀਆਂ ਚਾਹੀਦੀਆਂ ਸੀਗੀਆਂ, ਉਹ ਹਿਦਾਇਤਾਂ ਲਗਾਤਾਰ ਦਿੱਤੀਆਂ ਜਾ ਰਹੀਆਂ ਨੇ ਔਰ ਲਗਾਤਾਰ ਉਹ 'ਤੇ ਕੰਮ ਵੀ ਹੋ ਰਿਹਾ ਆ। ਸੋ ਇਸ ਤੋਂ ਇਲਾਵਾ ਕੁਛ ਵੀ ਹੁੰਦਾ ਹੋਏਗਾ ਤਾਂ ਅਸੀਂ ਲਗਾਤਾਰ ਜਾਇਜ਼ਾ ਕਰਦੇ ਰਹਿੰਦੇ ਔਰ ਉਹਨਾਂ ਬਣਦੇ ਹੋਏ ਜਿੰਨੇ ਵੀ ਐਫੀਸ਼ੀਐਂਟਲੀ ਸਟੈਪਸ ਨੇ, ਉਹਨਾਂ ਨੂੰ ਕਵਰ ਕਰਦੇ ਰਹਾਂਗੇ। ਧੰਨਵਾਦ ਜੀ।
ਅੱਜ ਤਿੰਨ ਗੱਡੀਆਂ ਨੂੰ ਹਰੀ ਝੰਡੀ ਦਿੱਤੀ ਹੈ ਅਤੇ ਨਾਲ ਲਾਈਟ ਦਾ ਇੰਤਜ਼ਾਮ ਕੀਤਾ ਗਿਆ, ਕਿਉਂਕਿ ਰਾਤ ਨੂੰ ਜਦ ਅੱਗ ਲੱਗਦੀ ਹੈ ਅਤੇ ਹਨੇਰਾ ਹੋ ਜਾਂਦਾ, ਲਾਈਟ ਬੰਦ ਹੋ ਜਾਂਦੀ ਹੈ, ਅਤੇ ਨਾਲ ਕਟਰ ਅਤੇ ਨਾਲ ਸੇਫਟੀ ਕਿੱਟਾਂ, ਸਾਰਾ ਸਮਾਨ ਅੱਜ ਮੁਹੱਈਆ ਕਰਾਇਆ ਵਾ। ਅਤੇ ਮੈਂ ਪਰਮਾਤਮਾ ਅੱਗੇ ਅਰਦਾਸ ਇਹੀ ਕਰਦਾ ਵੀ ਕੋਈ ਘਟਨਾ ਨਾ ਵਾਪਰੇ। ਜੇ ਘਟਨਾ ਕੋਈ ਵਾਪਰਦੀ ਆ, ਉਹਦੇ ਲਈ ਪੂਰਾ ਇੰਤਜ਼ਾਮ ਆ, ਕਿਉਂਕਿ ਅਸੀਂ ਪਹਿਲਾਂ ਵੀ ਸਰਵੇ ਕੀਤਾ ਅਤੇ ਗੱਡੀਆਂ ਦਾ ਸਾਰਾ ਚੈੱਕਅਪ ਕੀਤਾ ਹੈ। ਹਰੇਕ ਚੀਜ਼ ਲੋੜੀਂਦੀ ਸਾਡੀ ਹਾਜ਼ਰ ਆ, ਅਤੇ ਕਿਉਂਕਿ ਅੱਜ ਮੇਅਰ ਸਾਹਿਬ ਨੂੰ ਵੀ ਤਾਂ ਹੀ ਨਾਲ ਲੈ ਕੇ ਆਏ ਹਾਂ ਅਸੀਂ ਵੀ ਗੱਡੀਆਂ ਦਾ ਉਦਘਾਟਨ ਕਰੀਏ ਅਤੇ ਨਾਲੇ ਚੈੱਕ ਕਰੀਏ। ਅਸੀਂ ਹੁਣ ਬਾਕੀ ਰਹਿੰਦਾ ਖੁੰਦਾ ਜੋ ਵੀ ਅਸੀਂ ਪੁੱਛਦੇ ਹਾਂ, ਕੋਈ ਚੀਜ਼ ਦੀ ਇਹਨਾਂ ਨੂੰ ਕਮੀ ਹੋਊਗੀ ਤਾਂ ਉਹ ਅਸੀਂ ਮੁਹੱਈਆ ਕਰਾਵਾਂਗੇ।
ਸਰ, ਤੁਹਾਡੇ ਵੱਲੋਂ ਇਦਾਂ ਦੇ ਕਈ ਉਪਰਾਲੇ ਕਰਾਏ ਕੀਤੇ ਜਾਂਦੇ ਆ ਤੇ ਲੋਕਾਂ ਨੂੰ ਮੈਸੇਜ ਕੀ ਦੇਣਾ ਚਾਹੋਗੇ ਲਾਸਟ ਦੇ ਵਿੱਚ?
ਮੈਸੇਜ ਦੇਖੋ ਜੀ, ਸਭ ਤੋਂ ਵੱਡੀ ਗੱਲ ਹੈ ਮੇਰਾ ਵਾਰਡ ਆ, ਲੋਕਲ ਅੱਡਾ ਸ਼ੁਰੂ ਤੋਂ ਆ, ਜਦ ਪਹਿਲੀ ਵਾਰ ਉਦਘਾਟਨ ਹੋਇਆ ਉਦੋਂ ਵੀ ਮੇਰੇ ਉੱਥੋਂ ਹੀ ਹੋਇਆ ਸੀਗਾ ਅਤੇ ਅੱਜ ਵੀ ਗੱਡੀਆਂ ਦਾ ਉਦਘਾਟਨ ਕੀਤਾ ਮੇਅਰ ਸਾਹਿਬ ਅਤੇ ਮੈਂ। ਅਸੀਂ ਫਾਇਰ ਬ੍ਰਿਗੇਡ ਦੇ ਕੰਮ 'ਚ ਅਸੀਂ ਕਦੇ ਅਣਗਹਿਲੀ ਨਹੀਂ ਵਰਤਣ ਦੇਣੀ ਤਾਂ ਕਿ ਕੋਈ ਘਟਨਾ ਨਾ ਵਾਪਰੇ। ਅਸੀਂ ਪਹਿਲ ਦੇ ਆਧਾਰ 'ਤੇ ਫਾਇਰ ਬ੍ਰਿਗੇਡ ਨੂੰ ਬਹੁਤ ਮਹੱਤਵ ਦਿੰਦੇ ਹਾਂ, ਕਿਉਂਕਿ ਇਹ ਜੋਖਮ ਭਰਿਆ, ਇਹ ਬੰਦਿਆਂ ਦੀ ਵੀ ਜਾਨ ਦੀ ਰੱਖਿਆ ਕਰਨੀ ਹੈ, ਸਾਰਾ ਕੁਛ ਕਰਨਾ, ਇਸ ਕਰਕੇ ਅਸੀਂ ਫਾਇਰ ਬ੍ਰਿਗੇਡ ਜ਼ਿਆਦਾ ਧਿਆਨ ਦਿੰਦੇ।
ਮਲਟੀਪਰਪਜ਼ ਫਾਇਰ ਟੈਂਡਰ ਹੈ। ਉਸ ਤੋਂ ਇਲਾਵਾ ਇੱਕ ਮਿੰਨੀ ਫਾਇਰ ਟੈਂਡਰ ਤੰਗ ਗਲੀਆਂ ਵਾਸਤੇ, ਇੱਕ water mist cum rescue fire tender ਹੈ ਜੀ। ਤਿੰਨ ਗੱਡੀਆਂ ਨੂੰ ਅੱਜ ਰਵਾਨਾ ਕੀਤਾ ਗਿਆ ਇੱਥੋਂ।
ਜੀ, ਹੋਰ ਕੀ?
ਹੋਰ ਨਾਲ ਇਕਵਿਪਮੈਂਟ ਜਿਵੇਂ ਲਾਈਟਸ ਆਈਆਂ ਨੇ, ਫਾਇਰਮੈਨ ਲਈ ਡਾਂਗਰੀਜ਼ ਆਈਆਂ ਨੇ ਫਾਇਰ ਫਾਇਰ ਕਾਲ 'ਤੇ ਪਾਉਣ ਵਾਸਤੇ। ਇਸ ਤੋਂ ਇਲਾਵਾ ਕਟਰ ਵਿਦ ਸਪਰੈਡਰ ਸਾਡੇ ਕੋਲੇ ਪੰਜ ਆਏ ਨੇ, ਗੌਰਮੈਂਟ ਨੇ ਦਿੱਤੇ ਆ।
ਤੇ ਸਰ, ਕਿੱਟਾਂ ਵਗੈਰਾ ਹੋਰ ਆਈਆਂ?
ਇੱਕ ਡੀ ਡੀ ਕਿੱਟ ਹੈ, ਹਾਂ ਸੌਰੀ, ਮੈਂ ਤੁਹਾਨੂੰ ਦੱਸਣਾ ਭੁੱਲ ਗਿਆ। ਇੱਕ ਡੀ ਡੀ ਕਿੱਟ ਹੈ, ਕੋਈ ਬਾਡੀ ਨੂੰ ਸਰਚ ਕਰਨ ਵਾਸਤੇ, ਕੋਈ ਬਿਲਡਿੰਗ ਕਲੈਪਸ ਹੋ ਜਾਂਦੀ ਹੈ, ਕੋਈ ਬੰਦੇ ਵਿੱਚ ਆ ਜਾਂਦੇ, ਉਹਦੀ ਬਾਡੀ ਨੂੰ ਸਰਚ ਕਰਨ ਵਾਸਤੇ ਹੈ।
ਸਰ, ਜਿਵੇਂ ਦੀਵਾਲੀ ਆ ਰਹੀ ਹੈ, ਉਹਦੇ ਲਈ ਲੋਕਾਂ ਨੂੰ ਕਿਹੜੇ ਕਿਹੜੇ ਪ੍ਰੀਕਾਸ਼ਨਸ ਕਰਨ ਲਈ ਕਹਿਣਾ ਚਾਹੋਗੇ?
ਦੀਵਾਲੀ ਆ ਰਹੀ ਹੈ ਮੈਮ, ਇੱਕ ਤਾਂ ਸਭ ਤੋਂ ਪਹਿਲਾਂ ਤਾਂ ਘਟਨਾਵਾਂ ਤਾਂ ਹੁੰਦੀਆਂ ਹੀ ਹੁੰਦੀਆਂ ਨੇ ਦੀਵਾਲੀ 'ਤੇ। ਇਹਨੂੰ ਡਿਜ਼ਾਸਟਰ ਨੂੰ ਜਾਂ ਇਹਨਾਂ ਨੂੰ ਆਪਾਂ ਜਿਹੜੀਆਂ ਨੈਚੁਰਲ ਅੱਗਾਂ ਲੱਗਦੀਆਂ, ਇਹਨਾਂ ਨੂੰ ਰੋਕ ਨਹੀਂ ਸਕਦੇ ਹੈਗੇ। ਲੋਕਾਂ ਨੂੰ ਸਾਡੀ ਅਪੀਲ ਹੈ, ਇੱਕ ਤਾਂ ਸਾਨੂੰ ਫਾਇਰ ਫਾਇਰ ਦੀਆਂ ਗੱਡੀਆਂ ਸਾਡੀਆਂ ਹੈਵੀ ਗੱਡੀਆਂ ਹੁੰਦੀਆਂ, ਇਹਨਾਂ ਨੂੰ ਰਸਤਾ ਜਲਦੀ ਤੋਂ ਜਲਦੀ ਜਿੰਨਾ ਹੋ ਸਕੇ ਸਾਈਡ 'ਤੇ ਗੱਡੀ ਲਾ ਕੇ ਦਿੱਤਾ ਜਾਵੇ। ਦੋ ਨੰਬਰ 'ਤੇ ਆਮ ਲੋਕਾਂ ਨੂੰ ਅਪੀਲ ਹੈਗੀ ਹੈ ਵੀ ਆਪਣੇ ਸੂਤੀ ਕੱਪੜੇ ਪਾ ਕੇ ਹੀ ਪਟਾਕੇ ਚਲਾਏ ਜਾਣ, ਨਾਈਲੋਨ ਦੇ ਕੱਪੜਿਆਂ ਤੋਂ ਪਰਹੇਜ਼ ਕੀਤਾ ਜਾਵੇ। ਫਿਰ ਸਾਡੀਆਂ ਛੱਤਾਂ 'ਤੇ ਬਹੁਤ ਵੇਸਟ ਮਟੀਰੀਅਲ ਪਿਆ ਹੁੰਦਾ, ਉਹਨਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਹਟਾ ਲੈਣਾ ਚਾਹੀਦਾ। ਉਸ ਤੋਂ ਇਲਾਵਾ ਜਿਹੜੇ ਨੇੜੇ ਦੇ ਫਾਇਰ ਸਟੇਸ਼ਨ ਨੇ, ਸਾਡੇ ਸੱਤ ਫਾਇਰ ਸਟੇਸ਼ਨ ਇਸ ਟਾਈਮ ਚੱਲ ਰਹੇ ਨੇ, ਨੇੜੇ ਦੇ ਫਾਇਰ ਸਟੇਸ਼ਨ 'ਤੇ ਇਤਲਾਹ ਦਿੱਤੀ ਜਾਵੇ ਤਾਂ ਜੋ ਫਾਇਰ ਫਾਇਰ ਦੀਆਂ ਗੱਡੀਆਂ ਜਿਹੜੀਆਂ ਪਹੁੰਚਣੀਆਂ, ਉਹਨਾਂ ਦਾ ਰਿਸਪੋਂਸ ਟਾਈਮ ਘੱਟ ਹੋ ਸਕਦਾ।
ਸਰ, ਜਨਤਾ ਨੂੰ ਨੰਬਰ ਦੱਸ ਦਿਓ ਕਿ ਅਗਰ ਐਮਰਜੈਂਸੀ ਹੋਵੇ ਤਾਂ ਕੀ?
ਨੰਬਰ ਮੈਮ ਤੁਹਾਨੂੰ ਸਟਾਫ ਵਾਲੇ ਦੱਸ ਦਿੰਦੇ ਆ। ਇੱਕ ਜ਼ੀਰੋ ਇੱਕ ਨੰਬਰ ਹੈ ਸਾਡਾ, ਸਤਾਈ ਤਰਤਾਲੀ ਇੱਕ ਸੌ ਗਿਆਰਾਂ, ਇਹ ਸਾਡੇ ਸੈਂਟਰਲ ਫਾਇਰ ਸਟੇਸ਼ਨ ਦਾ ਨੰਬਰ ਹੈ ਅਤੇ ਇੱਥੇ ਜਦੋਂ ਮਰਜ਼ੀ ਕਾਲ ਕਰ ਸਕਦੇ ਆ, ਚੌਵੀ ਆਵਰ ਇੱਥੇ ਸਾਡੇ ਫਾਇਰ ਫਾਈਟਰ ਹੁੰਦੇ ਆ।
ਅੱਛਾ ਜੀ। ਅੱਛਾ ਜੀ।
ਠੀਕ ਹੈ ਸਰ, ਧੰਨਵਾਦ।
ਓਕੇ।